Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਆਮ ਆਦਮੀ ਪਾਰਟੀ ਦੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਸਮੁੱਚੀ ਲੀਡਰਸ਼ਿਪ ਸਮੇਤ ਤਪ ਸਥਾਨ ਮੰਦਰ ਭਗਵਾਨ ਸ਼੍ਰੀ ਚੰਦ ਜੀ, ਪਿੰਡ ਨਾਨਕਚੱਕ ਵਿਖੇ ਹੋਏ ਨਤਮਸਤਕ। ਵੀਹ ਸੌ ਸਤਾਈ ਵਿੱਚ ਜ਼ਿਲ੍ਹੇ ਦੀਆਂ ਸੱਤ ਵਿਧਾਨ ਸਭਾ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਵਾਂਗਾ ਤੇ ਪਾਰਟੀ ਦੀਆਂ ਲੋਕ ਪੱਖੀ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਲਈ ਕੋਈ ਕਸਰ ਬਾਕੀ ਨਹੀਂ ਰਹਿਣ ਦਿੱਤੀ ਜਾਵੇਗੀ। ਇਹ ਕਹਿਣਾ ਹੈ ਆਮ ਆਦਮੀ ਪਾਰਟੀ ਦੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਨੇ ਤਪ ਸਥਾਨ ਮੰਦਰ ਭਗਵਾਨ ਸ਼੍ਰੀ ਚੰਦ ਜੀ, ਪਿੰਡ ਨਾਨਕਚੱਕ ਵਿਖੇ ਨਤਮਸਤਕ ਹੋਣ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ। ਇਸ ਮੌਕੇ ਮਹੰਤ ਹਰੀਕੁੰਭ ਦਾਸ ਉਦਾਸੀਨ ਵੱਲੋਂ ਜੋਬਨ ਰੰਧਾਵਾ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਉਹਨਾਂ ਨਾਲ ਰਾਜੀਵ ਸ਼ਰਮਾ, ਲੋਕ ਸਭਾ ਇੰਚਾਰਜ ਦੇ ਚੇਅਰਮੈਨ ਇੰਪਰੂਵਮੈਂਟ ਟਰਸਟ ਗੁਰਦਾਸਪੁਰ, ਸੁਖਦੇਵ ਸਿੰਘ ਆਹਲੂਵਾਲੀਆ, ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ, ਚੇਅਰਮੈਨ ਰਣਜੀਤ ਸਿੰਘ ਬਾਠ, ਦਲਜੀਤ ਸਿੰਘ ਲੱਕੀ, ਅਨਮੋਲ ਰੰਧਾਵਾ, ਯੂਥ ਹਲਕਾ ਕੋਆਰਡੀਨੇਟਰ ਲਖਵਿੰਦਰ ਸਿੰਘ ਸੰਘੇੜਾ, ਹਰਪਿੰਦਰਪਾਲ ਸਿੰਘ ਸੰਧੂ, ਜਗਦੀਸ਼ ਸਿੰਘ ਫਤਿਹਗੜ੍ਹ ਚੂੜੀਆਂ, ਗਗਨਦੀਪ ਸਿੰਘ ਕੋਟਲਾ ਬਾਮਾ ਅਤੇ ਜਸਪਾਲ ਸਿੰਘ ਰੰਧਾਵਾ ਆਦਿ ਮੌਜੂਦ ਸਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਨੇ ਕਿਹਾ ਕਿ ਉਹ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਨ, ਜਿਨ੍ਹਾਂ ਨੇ ਨਿਮਾਣੇ ਜਿਹੇ ਵਲੰਟੀਅਰ ਨੂੰ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਹੈ। ਉਹਨਾਂ ਕਿਹਾ ਕਿ ਉਹ ਪਾਰਟੀ ਹਾਈ ਕਮਾਂਡ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਹਨ ਕਿ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਸੱਤ ਵਿਧਾਨ ਸਭਾ ਹਲਕਿਆਂ ਵਿੱਚ ਪਾਰਟੀ ਦੇ ਵਲੰਟੀਅਰ ਅਤੇ ਸਮੁੱਚੀ ਟੀਮ ਦੇ ਸਹਿਯੋਗ ਨਾਲ ਇੱਕ ਟੀਮ ਵਜੋਂ ਕੰਮ ਕਰਨਗੇ ਅਤੇ ਜ਼ਿਲ੍ਹੇ ਦੀਆਂ ਸਾਰੀਆਂ ਸੀਟਾਂ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ। ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਨੇ ਅੱਗੇ ਕਿਹਾ ਕਿ ਜ਼ਿਲ੍ਹੇ ਅੰਦਰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਅਤੇ ਸਮੂਹ ਵਲੰਟੀਅਰ ਦੇ ਸਹਿਯੋਗ ਨਾਲ ਵੱਖ-ਵੱਖ ਪੱਧਰ ਤੇ ਅਗਲੇ ਦਿਨਾਂ ਵਿੱਚ ਮੀਟਿੰਗਾਂ ਕੀਤੀਆਂ ਜਾਣਗੀਆਂ ਤੇ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਲਈ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਵਲੰਟੀਅਰ ਪਾਰਟੀ ਦੀ ਰੀੜ੍ਹ ਦੀ ਹੱਡੀ ਹਨ ਅਤੇ ਮਿਹਨਤ ਤੇ ਲਗਨ ਨਾਲ ਕੰਮ ਕਰਨ ਵਾਲੇ ਵਲੰਟੀਅਰ ਦਾ ਪਾਰਟੀ ਵੱਲੋਂ ਪੂਰਾ ਮਾਣ ਸਤਿਕਾਰ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਉਹ ਵੀ ਆਮ ਘਰੋਂ ਵਿੱਚੋਂ ਹਨ ਅਤੇ ਉਹਨਾਂ ਦਾ ਕੋਈ ਸਿਆਸੀ ਪਿਛੋਕੜ ਨਹੀਂ ਹੈ, ਪਰ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ ਅਤੇ ਲਾਈਨ ਵਿੱਚ ਖੜੇ ਅਖੀਰਲੇ ਵਲੰਟੀਅਰ ਨੂੰ ਮਾਣ ਸਤਿਕਾਰ ਦਿੰਦੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੇ ਇਸ ਪ੍ਰੋਗਰਾਮ ਦੀਆਂ ਕੁਝ ਲਾਈਵ ਤਸਵੀਰਾਂ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub news.
ਦੇਖੋ ਜੀ, ਮੈਂ ਜਦੋਂ ਡੇਰੇ ਇਲੈਕਸ਼ਨ ਦੇ ਵਿੱਚ ਸਾਡੀ ਡਿਊਟੀ ਲੱਗੀ ਸੀ ਤੇ ਅਸੀਂ ਮੈਂ ਸੜਕ ਦੇ ਸਾਹਮਣੇ ਲੰਘਦਾ ਹੁੰਦਾ ਸੀ ਨਾ ਜਦੋਂ, ਤੇ ਉਦੋਂ ਮੇਰੇ ਮਨ ਦੇ ਵਿੱਚ ਬੜੀ ਇੱਛਾ ਸੀਗੀ ਕਿ ਪਾਰਟੀ ਜਦੋਂ ਵੀ ਕੋਈ ਜ਼ਿੰਮੇਵਾਰੀ ਦਊਗੀ ਤਾਂ ਉਦੋਂ ਇੱਥੇ ਨਾਨਕ ਚੱਕ ਮਹਾਰਾਜ ਸ਼੍ਰੀ ਚੰਦ ਜੀ ਦੇ ਆਪਾਂ ਮੈਂ ਮੱਥਾ ਟੇਕਣ ਆਉਣਾ, ਸ਼ੁਕਰਾਨਾ ਕਰਨ ਆਉਣਾ। ਬਹੁਤ ਵਾਰੀ ਮੇਰੇ ਦਿਲ ਦੇ ਵਿੱਚ ਇੱਛਾ ਹੁੰਦੀ ਸੀ ਕਿ ਜਦੋਂ ਵੀ ਅੱਗੇ ਲੰਘਦਾ ਸੀ। ਤੋਂ ਤਕਰੀਬਨ ਮਹੀਨਾ ਕੁ ਪਹਿਲਾਂ ਪਾਰਟੀ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਅਨਾਉਂਸ ਕੀਤਾ, ਪਰ ਮੈਂ ਕਿਉਂਕਿ ਲੁਧਿਆਣੇ ਦਾ ਕੋਆਰਡੀਨੇਸ਼ਨ ਇਲੈਕਸ਼ਨ ਇੰਚਾਰਜ ਸੀਗਾ ਤੇ ਉੱਥੇ ਡਿਊਟੀ ਹੋਣ ਕਰਕੇ ਕੱਲ੍ਹ ਹੀ ਆਪਾਂ ਉਹ ਜਿੱਤਿਆ ਤੇ ਇੱਕ ਮਹਾਰਾਜ ਨੇ, ਬਾਬਾ ਸ਼੍ਰੀ ਚੰਦ ਜੀ ਨੇ ਇੱਕ ਹੋਰ ਸਾਨੂੰ ਜਿਹੜਾ ਇਹ ਆਸ਼ੀਰਵਾਦ ਦਿੱਤਾ, ਕੱਲ੍ਹ ਗਿਆਰਾਂ ਹਜ਼ਾਰ ਵੋਟਾਂ ਨਾਲ ਜਿੱਤਿਆ। ਸੋ ਇਹ ਦੋਨਾਂ ਗੱਲਾਂ ਦਾ ਸ਼ੁਕਰਾਨਾ ਕਰਨ ਅੱਜ ਅਸੀਂ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਦੇ ਨਾਲ ਆਪਾਂ ਇੱਥੇ ਪਹੁੰਚੇ ਮਹਾਰਾਜ ਦਾ ਸ਼ੁਕਰਾਨਾ ਕਰਨ। ਸੋ ਇੱਥੇ ਮਹਾਰਾਜ ਦੇ ਦਰਸ਼ਨ ਵੀ ਹੋਏ, ਉਹਨਾਂ ਨਾਲ ਵੀ ਗੱਲਾਂ ਬਾਤਾਂ ਹੋਈਆਂ। ਸੋ ਬਾਬਾ ਸ਼੍ਰੀ ਚੰਦ ਜੀ ਦਾ ਅਸੀਂ ਮੱਥਾ ਟੇਕ ਕੇ ਆਸ਼ੀਰਵਾਦ ਵੀ ਲਿਆ। ਸੋ ਬਹੁਤ ਇੱਕ ਸ਼ੁਕਰਾਨੇ ਦਾ ਵਜੋਂ ਅਸੀਂ ਇੱਥੇ ਪਹੁੰਚੇ, ਬੜੇ ਨਿਹਾਲ ਹੋਏ ਜੀ। ਮੈਂ ਜਦੋਂ ਡੇਰਾ ਬਾਬਾ ਨਾਨਕ ਬਾਈ ਇਲੈਕਸ਼ਨ ਸੀਗਾ ਜੀ, ਤੇ ਅਸੀਂ ਇੱਧਰੋਂ ਇਸੇ ਸੜਕ ਥਾਣੀ ਲੰਘਦੇ ਸੀ ਕਿਉਂਕਿ ਉਹ ਦੂਜੀ ਸੜਕ ਬਣ ਰਹੀ ਸੀਗੀ, ਤੇ ਜਦੋਂ ਵੀ ਇੱਥੋਂ ਲੰਘਣਾ ਗੇਟ ਦੇ ਅੱਗੋਂ ਜਿਹੜਾ ਨਾਨਕ ਪਿੰਡ ਸਾਹਿਬ ਦੇ ਅੱਗੇ ਹਾਂ ਗੇਟ ਆ ਜੀ। ਉਦੋਂ ਫਿਰ ਮਹਾਰਾਜ ਅੱਗੇ ਅਰਦਾਸ ਕਰਦੇ ਸੀ ਬਾਬਾ ਸ਼੍ਰੀ ਚੰਦ ਜੀ ਅੱਗੇ ਕਿ ਬਾਬਾ ਜੀ, ਜਦੋਂ ਵੀ ਕੋਈ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਤੇ ਉਦੋਂ ਇੱਥੇ ਆ ਕੇ ਸਭ ਤੋਂ ਪਹਿਲਾਂ ਨਤਮਸਤਕ ਹੋਣ ਜਾਵਾਂਗੇ। ਤੇ ਆਪਾਂ ਮੈਂ ਕੱਲ੍ਹ ਰਾਤ ਇੱਕ ਵਜੇ ਪਹੁੰਚਿਆ ਹਾਂ ਜੀ, ਤੇ ਸਿਰਫ ਦੋ ਤਿੰਨ ਘੰਟੇ ਲਈ ਆਪਾਂ ਇੱਥੇ, ਕਿਉਂਕਿ ਅੱਜ ਫੇਰ ਲੁਧਿਆਣੇ ਜਾਣਾ, ਪਾਰਟੀ ਹਾਈ ਕਮਾਂਡ ਨੇ ਉੱਥੇ ਹੁਕਮ ਲਾਇਆ ਜੀ ਅਸੀਂ ਉੱਥੇ ਪਹੁੰਚਣਾ। ਦੋ ਤਿੰਨ ਘੰਟੇ ਦੇ ਸਭ ਤੋਂ ਪਹਿਲਾਂ ਜਿਹੜਾ ਕੰਮ ਮੈਂ ਇਸ ਜ਼ਿਲ੍ਹੇ ਦੇ ਵਿੱਚ ਆਪਾਂ ਕੀਤਾ ਉਹ ਇਹ ਸੀਗਾ ਕਿ ਆਪਾਂ ਮੱਥਾ ਟੇਕਣਾ ਹੈ, ਮਹਾਰਾਜ ਦਾ ਸ਼ੁਕਰ ਕਰਨਾ ਹੈ, ਬਾਬਾ ਸ਼੍ਰੀ ਚੰਦ ਜੀ ਦਾ ਸ਼ੁਕਰ ਕਰਾਂ ਸ਼ੁਕਰ ਕਰਨਾ ਹੈ, ਸ਼ੁਕਰਾਨਾ ਕਰਨਾ ਹੈ ਸਮੁੱਚੀ ਟੀਮ ਦੇ ਨਾਲ। ਦੇਖੋ ਜੀ, ਪਾਰਟੀ ਨੇ ਜਦੋਂ ਜ਼ਿੰਮੇਵਾਰੀ ਲਾਈ, ਹਾਈ ਕਮਾਂਡ ਨੇ ਜ਼ਿੰਮੇਵਾਰੀ ਲਾਈ, ਸੀ ਐਮ ਸਾਹਿਬ ਨੇ ਜ਼ਿੰਮੇਵਾਰੀ ਲਾਈ, ਉਹਨਾਂ ਨੇ ਇਹ ਸੋਚ ਕੇ ਲਾਈ ਕਿ ਜੋਬਨ ਤੂੰ ਇੱਕ ਨੌਜਵਾਨ ਚਿਹਰਾ। ਮੇਰੇ ਲਈ ਬੜੀ ਵੱਡੀ ਗੱਲ ਹੈ ਜੀ, ਤੇਤੀ ਸਾਲ ਦੀ ਉਮਰ ਦੇ ਵਿੱਚ ਮੌਜੂਦਾ ਸਰਕਾਰ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਬਣਨਾ। ਤੁਸੀਂ ਸਾਰੇ ਬੜੇ ਤਜਰਬੇਕਾਰ ਪੱਤਰਕਾਰ ਹੋ, ਇੱਦਾਂ ਬਹੁਤ ਔਖਾ ਹੁੰਦਾ ਜਾਂ ਬੜਾ ਰੇਅਰ ਇੱਕ ਇੰਸੀਡੈਂਟ ਆ, ਹੈ ਨਾ ਜੀ। ਤੇ ਪਾਰਟੀ ਨੇ ਜ਼ਿੰਮੇਵਾਰੀ ਲਾਈ ਹੈ ਕਿ ਸੱਤਾਂ ਦੇ ਸੱਤਾਂ ਹਲਕਿਆਂ ਦੇ ਵਿੱਚ ਜਿਹੜੇ ਵਰਕਰਾਂ ਦੇ ਵਿੱਚ ਜਾਨ ਫੂਕ ਕੇ ਸੱਤੇ ਦੇ ਸੱਤੇ ਹਲਕੇ ਜਿਹੜੇ ਆ ਉਹ ਜਿਤਾ ਕੇ ਪਾਰਟੀ ਦੀ ਝੋਲੀ ਦੇ ਵਿੱਚ ਦੋ ਹਜ਼ਾਰ ਸਤਾਈ 'ਚ ਪਾਵਾਂਗੇ। ਉਹਦੇ 'ਚ ਫਤਿਹਗੜ੍ਹ ਚੂੜੀਆਂ ਵੀ, ਬਟਾਲਾ ਵੀ, ਡੇਰਾ ਬਾਬਾ ਨਾਨਕ ਵੀ, ਕਾਦੀਆਂ ਵੀ, ਦੀਨਾਨਗਰ ਵੀ, ਸ੍ਰੀ ਹਰਗੋਬਿੰਦਪੁਰ ਵੀ ਤੇ ਗੁਰਦਾਸਪੁਰ ਵੀ। ਦੇਖੋ, ਇਹ ਤਾਂ ਸਾਡੀ ਇਹੋ ਤਾਂ ਖਾਸੀਅਤ ਹੈ ਜੀ ਆਮ ਆਦਮੀ ਪਾਰਟੀ 'ਚ ਕਿ ਇੱਕ ਆਮ ਘਰ ਦਾ ਨੌਜਵਾਨ ਜਿਹਦਾ ਕਿ ਕੋਈ ਸਿਆਸੀ ਪਿਛੋਕੜ ਨਹੀਂ ਹੈਗਾ, ਮੇਰੇ ਮਾਤਾ ਪਿਤਾ ਨੇ ਕਦੀ ਸੁਪਨਾ ਵੀ ਨਹੀਂ ਲਿਆ ਕਿ ਸਾਡਾ ਪੁੱਤਰ ਕਦੀ ਸਿਆਸੀ ਕੋਈ ਜੀਵਨ ਦੇ ਵਿੱਚ ਦਾਖਲ ਹੋਊਗਾ ਤੇ ਉਹਦੇ 'ਚ ਉਹਨੂੰ ਅਹੁਦਾ ਵੀ ਮਿਲੂਗਾ। ਤੇ ਇਹ ਸਿਰਫ ਆਮ ਆਦਮੀ ਪਾਰਟੀ 'ਚ ਹੀ ਹੋ ਸਕਦਾ ਕਿ ਤੁਸੀਂ ਮਿਹਨਤ ਕਰੋ। ਮੈਂ ਦਰੀਆਂ ਵਿਛਾਉਣ ਵਾਲਾ ਵਰਕਰ ਹਾਂ। ਤੁਸੀਂ ਆਪਾਂ ਲੋਕੀ ਕਹਿੰਦੇ ਹੁੰਦੇ ਸੀ ਕਿ ਇੱਥੇ ਦਰੀਆਂ ਵਿਛਾਉਣ ਵਾਲੇ ਵਰਕਰਾਂ ਦਾ ਕੀ ਬਣਦਾ। ਅੱਜ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਅਸੀਂ ਇੰਨੇ ਪਾਵਨ ਪਵਿੱਤਰ ਸਥਾਨ ਦੇ ਵਿੱਚ ਬੈਠੇ ਹਾਂ, ਸਾਰੀ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਮੌਜੂਦ ਆ। ਮੈਂ ਦਰੀਆਂ ਵਿਛਾਉਣ ਵਾਲਾ ਵਰਕਰ ਹਾਂ ਤੇ ਮੈਨੂੰ ਪਾਰਟੀ ਨੇ ਜੇ ਸਨਮਾਨ ਦਿੱਤਾ ਤੇ ਇਹ ਸਿਰਫ ਆਮ ਆਦਮੀ ਪਾਰਟੀ ਦੇ ਹੋ ਸਕਦਾ ਕਿ ਜਿਹੜਾ ਆਖਰੀ ਕਤਾਰ ਦੇ ਵਿੱਚ ਵੀ ਵਰਕਰ ਆ ਉਹਨੂੰ ਵੀ ਪਾਰਟੀ ਚੁੱਕ ਕੇ ਪ੍ਰਧਾਨ ਬਣਾ ਸਕਦੀ ਹੈ। ਸੋ ਉਹਦੇ ਲਈ ਮੈਂ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ। ਅੱਜ ਤੋਂ ਵੈਸੇ ਤਾਂ ਅਸੀਂ ਸ਼ੁਰੂਆਤ ਕਰ ਰਹੇ ਸੀ, ਉਨੱਤੀ ਤਰੀਕ ਦਾ ਇੱਕ ਅਸੀਂ ਇੱਕ ਪ੍ਰੋਗਰਾਮ ਵੀ ਰੱਖ ਰਹੇ ਹਾਂ ਜੀ, ਉਹ ਤੁਹਾਨੂੰ ਸਮੁੱਚੀ ਪ੍ਰੈਸ ਨੂੰ ਬਹੁਤ ਹੀ ਜਲਦੀ ਅਸੀਂ ਉਹਦੇ ਬਾਰੇ ਸਾਰਾ ਵਿਸਥਾਰ ਦੱਸਣ ਜਾ ਰਹੇ ਸੀਗੇ। ਪਰ ਅੱਜ ਕਿਉਂਕਿ ਜਿੱਤ ਦੀ ਖੁਸ਼ੀ ਦੇ ਵਿੱਚ ਸਾਰੀ ਹਾਈ ਕਮਾਂਡ ਲੁਧਿਆਣੇ ਪਹੁੰਚੀ ਆ, ਤੇ ਫਿਰ ਅੱਜ ਵੀ ਜਿਹੜਾ ਪ੍ਰੋਗਰਾਮ ਆ ਇੱਥੋਂ ਅਸੀਂ ਲੁਧਿਆਣੇ ਰੋਡ ਸ਼ੋਅ ਕਰਨ ਜਾ ਰਹੇ ਹਾਂ ਜੀ। ਬਾਰਾਂ ਵਜੇ ਸਾਡਾ ਉੱਥੇ ਰੋਡ ਸ਼ੋਅ ਆ, ਬਸ ਇੱਥੋਂ ਨਿਕਲਣ ਲੱਗੇ ਹਾਂ ਜੀ। ਕੱਲ੍ਹ ਤੋਂ ਅਸੀਂ ਜਿਹੜਾ ਵਾ ਉਹ ਜ਼ਿਲ੍ਹੇ ਲੈਵਲ 'ਤੇ ਅਸੀਂ ਮੀਟਿੰਗਾਂ ਸ਼ੁਰੂ ਕਰ ਦਾਂਗੇ। ਉਨੱਤੀ ਤਰੀਕ ਨੂੰ ਇੱਕ ਵੱਡਾ ਇਜਲਾਸ ਕਰਕੇ ਉਸ ਤੋਂ ਬਾਅਦ ਅਸੀਂ ਹਰ ਪਿੰਡ ਦੇ ਵਿੱਚ ਜਾਵਾਂਗੇ, ਹਰ ਵਰਕਰ ਨੂੰ ਮਿਲਾਂਗੇ, ਉਹਨਾਂ ਦਾ ਜਿਹੜਾ ਸਰਕਾਰ ਦਰਬਾਰੇ ਰਾਬਤਾ ਕਾਇਮ ਕਰਾਵਾਂਗੇ, ਉਹਨਾਂ ਦੇ ਕੰਮ ਕਰਾਵਾਂਗੇ, ਉਹਨਾਂ ਨੂੰ ਤਗੜਾ ਕਰਾਂਗੇ ਤਾਂ ਕਿ ਜਿਹੜੇ ਸਾਡੇ ਸੱਤੇ ਦੇ ਸੱਤੇ ਹਲਕੇ ਆ ਅਸੀਂ ਜਿੱਤ ਗਏ। ਕਿਉਂਕਿ ਵਰਕਰ ਜਿਹੜੇ ਆ ਉਹ ਪਾਰਟੀ ਦੀ ਰੀੜ੍ਹ ਦੀ ਹੱਡੀ ਆ ਤੇ ਲੋਕਤੰਤਰ ਦੇ ਵਿੱਚ ਜਿਹੜੇ ਇਹਦੇ ਲੋਕ ਰੱਬ ਹੁੰਦੇ ਨੇ ਤੇ ਪਾਰਟੀ ਦੇ ਵਿੱਚ ਵਰਕਰ ਰੱਬ ਹੁੰਦੇ ਨੇ। ਅਸੀਂ ਇਹ ਸੋਚ ਨਾਲ ਬਹੁਤ ਜਿਹੜਾ ਵਾ ਉਹ ਅਸੀਂ ਐਗਰੀ ਕਰਦੇ ਹਾਂ। ਸੋ ਅਸੀਂ ਇਹੋ ਸੋਚ ਨੂੰ ਤਗੜਾ ਕਰਨਾ, ਇਹੋ ਆਪਣੇ ਵਰਕਰ ਤਗੜੇ ਕਰਨੇ ਆ, ਉਹ ਲੋਕਾਂ ਦੇ ਵਿੱਚ ਜਾਣਗੇ, ਲੋਕਾਂ ਨੂੰ ਕੰਮ ਕਰਾਉਣਗੇ ਤੇ ਲੋਕਾਂ ਨੂੰ ਸੱਚੀ ਲੱਗੂਗਾ ਕਿ ਇੱਕ ਬਹੁਤ ਹੀ ਵਧੀਆ ਸਰਕਾਰ ਚੱਲ ਰਹੀ ਆ, ਤਾਂ ਜੋ ਦੋ ਹਜ਼ਾਰ ਸਤਾਈ ਦੇ ਵਿੱਚ ਸੱਤੇ ਦੇ ਸੱਤੇ ਹਲਕੇ ਜਿਹੜੇ ਆ ਉਹ ਜਿੱਤ ਕੇ। ਇੱਕ ਬੇਨਤੀ ਕਰਦਾ, ਇੱਕ ਆਮ ਘਰ ਦਾ ਹੋਣਾ, ਮਤਲਬ ਵੀ ਮੇਰੇ ਫਾਦਰ ਸਾਹਿਬ ਐਸ ਡੀ ਓ ਰਿਟਾਇਰ ਨੇ, ਮਦਰ ਮੇਰੇ ਗਵਰਨਮੈਂਟ ਲੈਕਚਰਰ ਰਿਟਾਇਰ ਨੇ।
ਬਟ ਇਹ ਹੈ ਕਿ ਇੱਕ ਆਮ ਘਰ ਦੇ ਵਿੱਚ ਇੱਕ ਸਾਡਾ ਕੋਈ ਸਿਆਸੀ ਜੀਵਨ ਦੇ ਨਾਲ ਕੋਈ ਲੈਣ ਦੇਣ ਨਹੀਂ ਸੀਗਾ, ਬਟ ਉਹਨਾਂ 'ਚ ਬਹੁਤ ਖੁਸ਼ੀ ਆ, ਉਹਨਾਂ ਨੂੰ ਵਧੀਆ ਲੱਗਦਾ ਕਿ ਜਦੋਂ ਹੁਣ ਉਹਨਾਂ ਦੇ ਪੁੱਤ ਦਾ ਨਾਮ ਉਹਨਾਂ ਦੇ ਜਿਹੜੇ ਕਲੀਗ ਨੇ ਉਹਨਾਂ ਨੂੰ ਪੁੱਛਦੇ, ਅੱਛਾ ਤੁਹਾਡਾ ਮੁੰਡਾ ਜ਼ਿਲ੍ਹਾ ਪ੍ਰਧਾਨ ਬਣ ਗਿਆ ਜੀ, ਹੈ ਨਾ ਜੀ। ਤੇ ਬੜੀ ਖੁਸ਼ੀ ਦੀ ਗੱਲ ਆ ਜਦੋਂ ਸਾਡੇ ਤੁਹਾਡੇ ਮਾਂ ਪਿਓ ਦਾ ਜਿਹੜਾ ਸਿਰ ਆ ਉਹ ਤੁਹਾਡੇ ਕਰਕੇ ਜੇ ਉੱਚਾ ਹੁੰਦਾ, ਤੇ ਹੋਰ ਇੱਕ ਪੁੱਤ ਲਈ ਇਹ ਤੋਂ ਵੱਡੀ ਮੇਰੇ ਹਿਸਾਬ ਨਾਲ ਇਸ ਦੁਨੀਆ ਦੇ ਵਿੱਚ ਕੋਈ ਚੀਜ਼ ਨਹੀਂ ਹੋ ਸਕਦੀ ਕਿ ਜੇ ਉਹਦੇ ਮਾਂ ਪਿਓ ਉਹਦੇ ਤੋਂ ਖੁਸ਼ ਨੇ ਤੇ ਉਹਦੇ ਮਾਂ ਪਿਓ ਤੇ ਮਾਣ ਕਰਦੇ ਨੇ।